ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਚੜ੍ਹਦੀ ਕਲਾ ਦੇ ਵਿੱਚ ਰੱਖਿਓ ਸਾਰੇ ਜਿੰਨੇ ਵੀ ਵਿਊਅਰ ਇਸ ਸਮੇਂ ਦੇਖ ਰਹੇ ਸਾਨੂੰ, ਤੰਦਰੁਸਤੀਆਂ ਬਖਸ਼ਿਓ, ਸਭ ਦੀਆਂ ਜਾਇਜ਼ ਜਾਇਜ਼ ਮਨੋਕਾਮਨਾਵਾਂ ਜਿਹੜੀਆਂ ਪੂਰੀਆਂ ਕਰ ਦਿਓ ਮੇਰੇ ਮਾਲਕ। ਹਾਂ, ਪਿੱਛੇ ਜੇ ਆਪਾਂ ਵੀਡੀਓ ਬਣਾ ਕੇ ਪਾਈ ਸੀ ਇੱਕ, ਉਹਦੇ ਵਿੱਚ ਦੱਸਿਆ ਸੀ ਵੀ ਪੋਜ਼ੀਟਿਵ ਟਾਕ ਦੇ ਲਈ ਅਸੀਂ ਹੁਣ ਕੁਝ ਨਵਾਂ ਕਰਨ ਜਾ ਰਹੇ ਹਾਂ। ਉਹਦੇ ਲਈ ਅੱਜ ਸ਼ੂਟਿੰਗ ਦੇ ਲਈ ਸਾਡੇ ਡਾਇਰੈਕਟਰ ਸਾਹਿਬਾਨ, ਐਕਟਰ ਸਾਹਿਬਾਨ, ਵੀਡੀਓ ਐਡੀਟਰ ਸਾਹਿਬਾਨ ਸਾਰੇ ਪਹੁੰਚ ਚੁੱਕੇ ਨੇ ਤੇ ਅੱਜ ਅਸੀਂ ਸ਼ੁਰੂ ਕਰਨ ਲੱਗੇ ਹਾਂ ਜੀ। ਤੇ ਇਹ ਥੋੜ੍ਹੇ ਕੁ ਦਿਨਾਂ ਦੇ ਵਿੱਚ ਆਪਾਂ ਤੁਹਾਨੂੰ ਇੱਕ ਸਟੋਰੀ ਹੈ ਜਿਹੜੀ ਪੋਜ਼ੀਟਿਵ ਟਾਕ ਤੇ ਦਿਖਾਵਾਂਗੇ। ਤੇ ਹੁਣ ਕੁਛ ਕੁਛ ਵਿੱਚ ਕੋਈ ਹਾਸੀ ਮਜ਼ਾਕ ਸਾਡਾ ਚੱਲਦਾ ਹੋਇਆ ਤਾਂ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਚੱਲੇ ਹਾਂ ਜੀ ਅੱਜ ਅਸੀਂ ਆਪਣਾ ਸ਼ੂਟ ਦੇ ਉੱਪਰ। ਤੇ ਆਪਣੇ ਮੈਂਬਰ ਸਾਹਿਬਾਨਾਂ ਨੂੰ ਮਿਲੋ ਜੀ। ਫੌਜੀ ਸਾਹਿਬ, ਕਿੱਦਾਂ?
ਬਸ ਜੀ, ਲੱਗੇ ਆ ਜੀ ਕਰਨ ਹੁਣ ਸ਼ੁਰੂ।
ਹਾਂ, ਆਲ ਗੁੱਡ।
ਮੋਰਚਾ ਫਤਿਹ ਕਰਕੇ ਆਵਾਂਗੇ ਜੀ।
ਮੋਰਚਾ ਫਤਿਹ ਕਰਨਾ, ਜੇ ਸ਼ੁਰੂ ਕਰਤਾ ਫਿਰ ਤਾਂ ਮੋਰਚਾ ਫਤਿਹ ਹੋਊਗਾ ਹੀ।
ਹਾਂ, ਨਹੀਂ ਕਰਦਾ।
ਇੱਕ ਅੱਧਾ ਦਿਨ ਅਟਕ ਕੇ ਉਹ ਹੋਊਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੁਲਵਿੰਦਰ, ਟੇਢੇ ਜਿਹੇ ਕਿਤੇ ਖੜਾ ਹੈ, ਵਜਨ ਆ ਗਿਆ।
ਇੱਕ ਅੱਧਾ ਦਿਨ ਆਪਾਂ ਅਟਕ ਲਏ ਪਹਿਲਾਂ ਹੀ, ਦੋ ਤਿੰਨ ਦਿਨ ਲੇਟ ਹੋ ਚੁੱਕੇ, ਜਿੱਦਣ ਆਪਾਂ ਨੇ ਦੂਜੀ ਵੀਡੀਓ ਬਣਾਈ ਸੀ।
ਹਾਂ।
ਲੇਟ ਹੋ ਚੁੱਕੇ ਆਪਾਂ।
ਉਸੇ ਲੇਟ ਹੋ ਗਏ।
ਹਾਂ, ਅੱਜ ਆਪਾਂ ਕਰ
ਟਾਈਮ ਤੇ, ਟਾਈਮ ਤੇ, ਟਾਈਮ ਤੇ, ਟਾਈਮ ਤੇ ਆਉਣਾ ਹੈ। ਤੇ ਐਡੀਟਰ ਸਾਹਿਬ ਜੀ, ਹਾਂਜੀ, ਕਿਹਨੂੰ ਉਡੀਕਦੇ ਆ ਜੀ? ਓਕੇ ਹੋ? ਉਹ ਸਾਡਾ ਸੋਨੂ, ਸੋਨੂ ਕਹੀ ਲੱਭਦਾ ਹੋਣਾ ਹਨਾ? ਬਣ ਗਈ ਗੱਲ? ਠੀਕ ਹੈ।
ਡਾਇਰੈਕਟਰ ਸਾਹਿਬ ਨੇ ਸਾਡੇ।
ਇਹ ਸਾਡੇ ਡਾਇਰੈਕਟਰ ਸਾਹਿਬ ਐਂਡ ਰਾਈਟਰ ਸਾਹਿਬ। ਤੇ ਬਾਕੀ ਹੋਰ ਹੋਰ ਨਵੀਂ ਨਵੀਂ ਵੀਡੀਓਜ਼ ਦੇ ਨਾਲ ਤੁਹਾਨੂੰ ਆਪਾਂ ਪੋਜ਼ੀਟਿਵ ਟਾਕ ਤੇ ਮਿਲਾਂਗੇ, ਤੇ ਜਿਹਦੇ ਲਈ ਮਿਹਨਤ ਸਾਨੂੰ ਬਹੁਤ ਬਾਖੂਬੀ ਕਰਨੀ ਪੈਣੀ ਹੈ। ਤੇ ਮੁੰਡਿਆਂ ਨੂੰ ਭਾਈ ਅੱਜ ਮੈਂ ਪਹਿਲਾਂ ਆਉਂਦੇ ਨੂੰ ਉਹਨਾਂ ਨੂੰ ਪਰੌਂਠੇ ਪਰੌਂਠੇ ਛਕਾ ਤੇ, ਕਿਉਂਕਿ ਕੱਲ੍ਹ ਵਿਸਾਖੀ ਲੱਗ ਕੇ ਗਈ ਸੀ, ਕੋਈ ਦਾਨ ਨਹੀਂ ਕਰ ਹੋਇਆ। ਮੈਂ ਕਿਹਾ ਚੱਲ ਇੱਥੇ ਦੇ ਦਾਨ ਸ਼ੁਰੂ ਕਰ ਦੇ ਖਿਲਾ ਕੇ ਕੁਛ ਸਾਧ ਸੰਗਤ ਨੂੰ, ਹੈ ਕਿ ਮੈਨੂੰ ਨਹੀਂ ਤਾਂ ਪਤਾ।
ਇਹ ਤਾਂ ਫਿਰ ਮੈਂ ਤਾਂ ਦਾਨ ਘੱਟੇ ਲਿਆ, ਮੈਂ ਤਾਂ ਇੱਕ ਪਰੌਂਠੇ ਖਾਧਾ।
ਹਾਂ, ਕਿ ਮੈਨੂੰ ਪਤਾ ਹੁੰਦਾ ਵੀ ਦਾਨ ਪਾਤਰ ਵਾਲਾ ਕੰਮ ਹੈ ਕਿ
ਡੇਢ ਖਾਧੇ ਪਰੌਂਠੇ।
ਗੱਲ
ਇਹ ਭਾਈ, ਇਹ ਜਿਹੜੀ ਜਿਹਦੇ ਚ ਸਰੋਂ ਦਾ ਤੇਲ ਨਿਕਲਦਾ, ਇਹ ਉਹ ਹੈ?
ਉਹ ਸਰੋਂ ਆ ਬਾਬੇ ਇਹ।
ਸਾਨੂੰ ਸ਼ਹਿਰਾਂ ਵਾਲਿਆਂ ਨੂੰ ਹੁਣ ਘੱਟ ਪਤਾ।
ਨਹੀਂ ਪਤਾ, ਹਾਂ, ਨੌਲੇਜ ਘੱਟ ਹੁੰਦੀ ਕਈ ਦਫਾ। ਤੇ
ਬੰਦਾ ਨਹੀਂ ਸੋਚਦਾ ਇਹ ਤਾਂ ਸੁੱਕੀ ਪਈ ਹੈ, ਤੇਲ ਗਿੱਲਾ ਕਿਸ ਤਰ੍ਹਾਂ ਹੁੰਦਾ ਇਹਦੇ ਚ?
ਹਾਂ, ਸੁੱਕੀ ਵਿੱਚ ਤੇਲ ਗਿੱਲਾ ਕਿਵੇਂ ਹੋਊਗਾ?
ਦੇਖੋ, ਗੱਲ ਇਹ ਹੈ। ਹੁਣ ਜਿਹੜਾ ਬੰਦਾ ਖੁਸ਼ਕ ਹੈ, ਸਮਝ ਲਓ ਉਹਦੇ ਚ ਸਰੋਂ ਦਾ ਤੇਲ ਹੈ।
ਹਾਂ, ਇਹ ਸੋਚ ਲਓ।
ਇਹ ਸੋਚ ਲਓ।
ਹਾਂ, ਜਿਹੜਾ ਖੁਸ਼ਕ ਆ, ਜਿਹਨੂੰ ਕਹਿੰਦੇ ਯਾਰ ਇਹ ਤਾਂ ਬਹੁਤ ਹੀ ਖੁਸ਼ਕ ਆ ਇਹ।
ਬਹੁਤ ਹੀ ਖੁਸ਼ਕ ਹੈ, ਇਹਦਾ ਮਤਲਬ ਉਹ ਚ ਸਰੋਂ ਦਾ ਤੇਲ ਹੈ।
ਉਹਦੇ ਚ ਸਰੋਂ ਦਾ ਤੇਲ ਹੈ, ਇਹ ਸਮਝ ਲੈਂਦੇ ਆ।
ਹਾਂ, ਅੰਦਰ ਤੇ ਬੜਾ ਚੀਕਣਾ ਹੋ, ਚਾਹੇ ਲੜਾਈ ਵੀ ਹੋਵੇ।
ਗੱਲ
ਅੱਛਾ ਜੀ, ਇਹਦਾ ਮਤਲਬ ਜਿਹੜੀ ਇਹ ਸਰੋਂ ਆ, ਜਿੱਦਾਂ ਆਪਾਂ ਮੰਨ ਲਓ ਰੇਸ਼ੋ ਮੰਨ ਕੇ ਚੱਲੀਏ ਵੀ 1 ਕੁਆਂਟਲ ਸਰੋਂ ਦੇ ਵਿੱਚੋਂ ਕਿੰਨਾ ਤੇਲ ਨਿਕਲਦਾ ਹੈ?
ਇਹਦੇ ਵਿੱਚ ਤੇ, ਹਾਂ, 30 ਤੋਂ 40।
ਤੀਜਾ ਹਿੱਸਾ ਮਤਲਬ ਸਰੋਂ।
30 ਤੋਂ 40 ਬਸ। ਵਧੀਆ ਹੁੰਦੀ ਤੇ 40 ਨਿਕਲ ਜਾਣਾ, ਦਰਮਿਆਨੀ ਹੋਊਗੀ ਤਾਂ 35, ਜੇ ਮਰੀ ਗਲੀ ਜੀ ਹੈਗੀ ਹੈ ਤਾਂ 30 ਕਿਲੋ।
ਮਤਲਬ ਕਹਿਣ ਦਾ ਭਾਵ ਬਾਕੀ ਵੀ ਆ ਜਿਹੜੀ ਉਹ ਖਲ ਰਹਿ ਜਾਣੀ ਵਿੱਚ।
ਬਾਕੀ ਖਲ ਰਹਿ ਜਾਣੀ, ਉਹ ਜਾਨਵਰਾਂ ਨੂੰ ਪੈ ਜਾਣੀ ਹੈ।
ਜਾਨਵਰਾਂ ਨੂੰ ਪੈ ਜਾਣੀ। ਕਈ ਮੈਂ ਸੁਣਿਆ ਵੀ ਜਾਨਵਰ ਕਈ ਵਾਰ ਉਹਨੂੰ ਖਾਣ 'ਚ ਥੋੜ੍ਹੀ ਜਿਹੀ ਦਿੱਕਤ ਕਰਦੇ ਵੀ ਕੌੜੀ ਹੁੰਦੀ ਕੜਕ।
ਨਾ ਦਿਓ ਜਿਹਨੂੰ, ਜਿਹਨੂੰ ਕੌੜੀ ਲੱਗਦੀ, ਨਾ ਦਿਓ ਉਹਨੂੰ। ਹੈਂ?
ਉਹਦੇ ਪਤਾ ਕੀ ਹੁੰਦਾ? ਹਾਂ, ਉਹ ਤਾਂ 20 ਜਗ੍ਹਾ ਪੈਂਦੀ ਹੈ, ਪਰ ਇਹਨੂੰ ਡਾਇਰੈਕਟ ਨਹੀਂ ਪਾਉਣਾ ਚਾਹੀਦਾ ਇਹਦੀ ਖਲ ਨੂੰ। ਜਿਵੇਂ ਆਪਾਂ ਘਰ ਦੇ ਵਿੱਚ ਦੈੜ ਤਿਆਰ ਕਰਾ ਕੇ ਲਿਆਂਦੇ, ਉਹਦੇ ਵਿੱਚ ਪਿਹਾ ਲਿਆ ਹੋਵੇ, ਫਿਰ ਥੋੜ੍ਹਾ ਥੋੜ੍ਹਾ ਕਰਕੇ ਥੋੜ੍ਹੇ ਥੋੜ੍ਹੇ ਟਾਈਮ ਗੱਲ ਇਹ ਜਾਨਵਰ ਨੂੰ ਮਿਲਦੀ ਰਹਿਣੀ ਚਾਹੀਦੀ। ਜਿਹੜੇ ਖਲ ਖੁਲ ਪਾਉਂਦੇ, ਉਹਨਾਂ ਦੀ ਚਮੜੀ ਦੇਖੀ ਜਾਨਵਰਾਂ ਦੀ ਕਿੱਕਣਾ ਚਮਕਦੀ ਹੁੰਦੀ ਆਟੋਮੈਟਿਕਲੀ। ਇਹ ਫਰਕ ਹੁੰਦਾ। ਚੱਲੀਏ।
ਖਲ 'ਚ ਮਾੜਾ ਮੋਟਾ ਤੇਲ ਬਚਿਆ ਵਾ ਹੁੰਦਾ, ਉਹ ਚਮੜੀ 'ਚ ਆ ਜਾਂਦਾ ਨਾ ਫਿਰ।
ਹਾਂ, ਇਹ ਲਾ ਲੈ। ਉਹਦੇ ਗੱਲ, ਹੈਂ?
ਕਈ ਲੋਕ ਤਾਂ ਜਿਹੜੇ ਆਪਾਂ ਉਹ ਕਰਦੇ ਆ, ਜਦੋਂ ਤੇਰਾ ਖਲ ਜਦੋਂ ਪਿਹਾਉਂਦੇ ਆ, ਉਦੋਂ ਪਿਹਾਈ ਵੀ ਉਹਨੂੰ ਕਹਿੰਦੇ ਵੀ ਇੱਕ ਜਾਂ ਦੋ ਗੇੜੇ ਦੇਈ, ਵੀ ਤੇਲ ਰਹਿ ਜਾਵੇ ਡੰਗਰਾਂ ਨੂੰ ਖਿਲਾਉਣ ਵਾਸਤੇ।
ਉਹ ਵੀ ਕਰਦੇ ਆ, ਉਹ ਵੀ ਹੈਗੀ ਗੱਲ ਵੀ ਚੱਲ ਥੋੜ੍ਹਾ ਕੱਢ ਲਿਆ ਵਿੱਚ, ਥੋੜ੍ਹਾ ਜਾਨਵਰਾਂ ਨੂੰ ਖਿਲਾ ਦਈਏ, ਕਿਉਂਕਿ ਇਹਦੇ ਨਾਲ ਫੈਟ ਵੀ ਵੱਧਦੀ ਹੈ ਜਦ ਜੀ। ਹਾਂ, ਹਾਂ।
ਦੁੱਧ ਗਾੜ੍ਹਾ ਹੋ ਜਾਂਦਾ।
ਦੇਖੋ, ਇਹ ਪੁਰਾਣੇ ਸਮਿਆਂ ਦੇ ਵਿੱਚ ਥੋੜ੍ਹੇ ਜਿਹੇ ਡੰਗਰ ਰੱਖੇ ਪਏ ਹੁੰਦੇ ਤੇ ਉਹਨੂੰ ਇੰਨਾ ਵੜੇਵੇਂ ਪਾਉਣੇ, ਇਹ ਕਰਨੇ, ਫਲਾਣਾ ਕਰਨਾ, ਢਿਮਕਾ ਕਰਨਾ, ਡੰਗਰਾਂ ਨੂੰ ਪੂਰਾ ਰਜਾ ਕੇ ਰੱਖਦੇ ਸੀਗੇ। ਜਿਹਦੇ ਨਾਲ ਫਿਰ ਕੀ ਹੁੰਦਾ ਸੀਗਾ ਬਈ ਉਹੀ ਜਿਹੜਾ ਦੁੱਧ ਦੇ ਵਿੱਚ ਅਸਰ ਆਉਣਾ, ਉਹੀ ਦੁੱਧ ਸਾਰਿਆਂ ਨੇ ਕਾੜ੍ਹਨੀ ਦੇ ਵਿੱਚ ਪਾ ਕੇ ਪੀਣਾ ਦਾ, ਸਿਹਤਾਂ ਤਾਂ ਹੀ ਉਹਨਾਂ ਦੀ ਠੀਕ ਹੁੰਦੀ।
ਬਿਲਕੁਲ, ਬਿਲਕੁਲ।
ਹੁਣ ਆਪਾਂ ਹੋਰ ਹੀ ਚੱਕਰਾਂ 'ਚ ਪੈ ਗਏ।
ਚਲੋ।
ਪਤਾ ਨਹੀਂ ਆਪਾਂ ਨੂੰ, ਮੈਂ ਤਕਰੀਬਨ ਮੈਨੂੰ ਤਾਂ ਹੋ ਗਏ 10-12 ਸਾਲ, ਅਸੀਂ ਤਾਂ ਘਰ ਦੀ ਸਰ੍ਹੋਂ ਰੱਖਦੇ ਹਾਂ, ਆਪਣਾ ਤੇਲ ਕੱਢ ਕੇ ਵਰਤਦੇ, ਪਰ ਇੱਕ ਕਹਿੰਦੇ ਵੀ ਡਾਕਟਰ ਕਹਿੰਦੇ ਇਹ ਵੀ ਖਰਾਬ ਹੈ, ਵੀ ਤੇਲ ਤੁਹਾਨੂੰ ਕੋਈ ਵੀ ਨਹੀਂ ਯੂਜ਼ ਕਰਨਾ ਚਾਹੀਦਾ।
ਉਹਦਾ ਰੀਜ਼ਨ?
ਪਤਾ ਨਹੀਂ, ਕਹਿੰਦੇ ਵੀ ਤੁਹਾਡੇ ਬੋਡੀ ਲਈ ਤੇਲ ਹੈ ਹੀ ਨਹੀਂ ਇਹ, ਪਤਾ
ਨਹੀਂ, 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 ਮੈਂ ਡਾਕਟਰਾਂ ਨੇ ਤਾਂ ਆਪਣੀ ਚੀਜ਼ ਕਰਨੀ ਹੁੰਦੀ ਵੀ ਜੇ ਸ਼ੁੱਧ ਚੀਜ਼ ਖਾਣ ਲੱਗ ਗਿਆ ਇਨਸਾਨ, ਸਾਡੀਆਂ ਦਵਾਈਆਂ ਕਿੱਥੇ ਤੇ ਚੱਲੂਗੀਆਂ, ਮੈਨੂੰ ਐ ਦੱਸੋ।
ਚਲੋ, ਇਹ ਵੀ ਹੋ ਸਕਦੀ ਹੈ ਗੱਲ।
ਹੈ ਕਿ ਨਹੀਂ?
You are right.
ਇਹ ਚੀਜ਼ ਹੈ।
ਜਿੰਨੇ ਵੀ ਡਾਕਟਰ ਨੇ ਸੰਸਾਰ ਦੇ ਵਿੱਚ, ਜਿਹੜੇ ਬੰਦੇ ਨੇ ਇਹ ਗੱਲ ਕਹੀ ਵੀ ਮੇਰੀ ਜੇ ਬੰਦੇ ਸ਼ੁੱਧ ਚੀਜ਼ਾਂ ਖਾਣ ਲੱਗ ਗਏ, ਹੈਂ, ਇਹ ਡਾਕਟਰਾਂ ਦੇ ਖਿਲਾਫ ਬੋਲ ਰਿਹਾ ਹੈ। ਸਾਰੇ ਡਾਕਟਰ ਇਹਦੇ ਖਿਲਾਫ ਧਰਨਾ ਦਿਓ। ਇਹ ਡਾਕਟਰਾਂ ਦੇ ਖਿਲਾਫ ਹੈ ਗੱਲ। ਮੈਂ ਤਾਂ ਕਹਿੰਦਾ ਵੀ ਸ਼ੁੱਧ ਚੀਜ਼ਾਂ ਖਾਣੀਆਂ ਚਾਹੀਦੀਆਂ, ਬੰਦਾ ਨਿਰੋਗ ਰਹੇ। ਇਹ ਬੰਦਾ ਉਲਟ ਕਹਿ ਰਿਹਾ, ਕਹਿੰਦਾ ਡਾਕਟਰ ਕਹਿੰਦਾ ਐਂ।
ਉਹ ਕੋਈ ਹੋਣਾ ਇੱਕ ਡਾਕਟਰ ਹੈਗਾ ਵੀ ਆ ਜਿਹਦੇ ਕੋਲ ਜਾਂਦਾ ਹੁੰਦਾ ਸੀ ਪਿੱਛੇ ਜਿਹੇ।
ਹੁੰਦੇ ਆ।
ਉਹ ਐਂ ਕਰਦਾ।
ਮੈਨੂੰ ਉਲਟੇ ਕਰਨ ਲੱਗ ਗਿਆ ਤਾਂ ਉਹ ਗਾਈਡ ਕਰਨ ਲੱਗ, ਮਿਸਗਾਈਡ ਕਰਨ ਲੱਗ ਗਿਆ ਤਾਂ ਬੰਦਾ।
ਹਾਂ, ਕਈ ਕਈ, ਸਾਰਿਆਂ ਨੂੰ ਨਹੀਂ ਕਹਿੰਦੇ।
ਪੰਜੇ ਉਂਗਲੀਆਂ ਇੱਕ ਬਰਾਬਰ ਥੋੜ੍ਹੀ ਹੁੰਦੀਆਂ ਯਾਰ।
ਨਾ, ਨਾ, ਹੋ ਵੀ ਜਾਂਦੇ ਜੇ ਵੱਢ ਦੋ।
ਗੱਲ ਪੰਜ ਉਂਗਲੀਆਂ ਬਰਾਬਰ ਕਰਨ ਟਾਈਮ ਨਹੀਂ ਲੱਗਣਾ।
ਵੱਢ ਦੋ, ਹੋ ਵੀ ਜਾਂਦੇ।
ਚਲੋ ਜੀ, ਹੁਣ ਆਪਾਂ ਕਰੀਏ ਕੰਮ ਸ਼ੁਰੂ, ਹੈ ਨਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਮੰਡੀ ਦੇ ਵਿੱਚ ਪਹੁੰਚਿਆ ਹੋਇਆ ਤੇ ਤਕਰੀਬਨ ਇੱਥੇ ਦੱਸਣ ਦੇ ਮੁਤਾਬਕ ਕਹਿੰਦੇ ਵੀ 80% ਫਸਲ ਆ ਚੁੱਕੀ ਹੈ ਤੇ ਨਾਲ ਦੀ ਨਾਲ ਭਰਾਈ ਵੀ ਹੋ ਰਹੀ ਹੈ। ਮੈਂ ਵੀ ਹੁਣੇ ਫਸਲ ਆਪਣੀ ਉਤਾਰ ਕੇ ਹਟਿਆ, ਮੇਰੀ ਆਹ ਹੈ ਤੇ ਟਰਾਲਾ ਉਹ ਖੜ੍ਹਾ ਤੇ ਨਾਲ ਦੀ ਨਾਲ ਉੱਪਰ ਤੇ ਪੱਖਾ ਲਾਤਾ ਸੀਗਾ, ਭਈਏ ਰੋਟੀ ਲੱਗੇ ਵੇ ਖਾਣ ਤੇ ਉਹ ਕਹਿੰਦੇ ਵੀ ਅਸੀਂ ਤੁਹਾਡੀ ਭਰ ਦੇਣੀ ਹੈ ਜੀ, ਕਿਉਂਕਿ ਟਾਈਮ ਵੀ ਹੋ ਗਿਆ ਹੋਇਆ। ਹੁਣ ਤਾਂ ਫਸਲਾਂ ਤਕਰੀਬਨ ਗਿੱਲੀਆਂ ਹੈ ਨਹੀਂ ਕਿਸੇ ਦੀਆਂ, ਨਰਮ ਹੈ ਨਹੀਂ, ਜਿਹਦੇ ਕਰਕੇ ਨਾਲ ਦੀ ਨਾਲ ਭਰਾਈ ਹੋ ਰਹੀ ਹੈ ਤੇ ਗੱਡੀਆਂ ਲੋਡ ਹੋ ਰਹੀਆਂ ਇੱਧਰ ਉੱਧਰ। ਤੇ ਇਹ ਕਹਿੰਦਾ ਵੀ ਮੇਰੇ ਆੜ੍ਹਤੀ ਸਾਹਿਬ ਕਹਿੰਦੇ ਵੀ ਛੇਤੀ ਦੇ ਕੇ ਬਾਈ ਦੀ ਭਰ ਦਿਓ। ਉਹ ਤੋਂ ਬਾਅਦ ਦੋ ਗੱਡੀਆਂ ਆਈਆਂ ਖੜ੍ਹੀਆਂ ਲੋਡਿੰਗ ਵਾਸਤੇ ਇਹਨਾਂ ਦੀਆਂ, ਇਹ ਵੀ ਭਰ ਕੇ ਇਹਨਾਂ ਨੇ ਭੇਜਣੀਆਂ। ਤੇ ਜਾਣੀ ਕਿ ਕਹਿਣ ਦਾ ਭਾਵ ਆ, ਇਸ ਵਾਰ ਕੋਈ ਤੰਗੀ ਤੁੰਗੀ ਜ਼ਿਆਦਾ ਮਹਿਸੂਸ ਨਹੀਂ ਹੋਈ ਹੈਗੀ ਕਿਸੇ ਨੂੰ ਵੀ।
ਤੇ ਜਿੱਕਣਾ ਪਿੱਛੇ ਧਾਨਾਂ ਦੇ ਵਿੱਚ ਥੋੜ੍ਹੇ ਜਿਹੇ ਤੰਗ ਹੋਏ ਸੀਗੇ ਸਾਰੇ, ਤੇ ਇਸ ਵਾਰ ਨਹੀਂ ਤੰਗ ਹੋਏ ਹੈਗੇ। ਇਸ ਵਾਰ ਕਣਕ ਠੀਕ ਹੈ ਚੱਕ ਹੋ ਗਈ। ਤੇ ਧਾਨਾਂ ਨੂੰ ਤਾਂ ਫਿਰ ਹਰ ਵਾਰ ਇਹ ਤੰਗ ਕਰਨ ਵਾਲੀ ਗੱਲ ਆ ਵੀ ਗੌਰਮੈਂਟ ਸੈਂਟਰ ਚੱਕਦੀ ਹੁੰਦੀ ਜ਼ਿਆਦਾਤਰ, ਉਹਨੂੰ ਤੰਗ ਕਰਦੀ ਹੈ। ਇਸ ਵਾਰ ਕਣਕ ਦੀ ਜ਼ਿਆਦਾ ਜ਼ਰੂਰਤ ਸੀ, ਤਾਂ ਕਰਕੇ ਉਹਨਾਂ ਨੇ ਕਣਕ ਦਾ ਵੀ ਇਹ ਕੰਮ ਕਰ ਲਿਆ। ਤੇ ਹੁਣ ਦੇਖਦੇ ਹਾਂ ਜੀ ਥੋੜ੍ਹੀ ਦੇਰ ਤੱਕ ਮੇਰੇ ਵਾਲੀ ਕਣਕ ਨੂੰ, ਫਿਰ ਤੁਹਾਨੂੰ ਆਪਾਂ ਫਿਰ ਦਿਖਾਵਾਂਗੇ। ਤੇ ਇਹ ਹੈਗਾ ਜੀ ਰੋਪੜ ਮੰਡੀ ਦਾ ਵਿਊ ਆ ਜਿਹੜਾ ਇਸ ਸਮੇਂ।
ਦੇ ਇਹੋ ਅਰਦਾਸ ਮੇਰੀ ਮਾਲਕਾ, ਇਹੋ ਅਰਦਾਸ ਮੇਰੀ। ਸਾਈਂ ਜੀ। ਚੱਲ ਜੂਗੀ ਆਪਣੀ।
ਮੰਡੀ ਦੇ ਵਿੱਚ ਪਹੁੰਚਿਆ ਹੋਇਆ ਤੇ ਤਕਰੀਬਨ ਇੱਥੇ ਦੱਸਣ ਦੇ ਮੁਤਾਬਕ ਕਹਿੰਦੇ ਵੀ 80% ਫਸਲ ਆ ਚੁੱਕੀ ਹੈ ਤੇ ਨਾਲ ਦੀ ਨਾਲ ਭਰਾਈ ਵੀ ਹੋ ਰਹੀ ਹੈ। ਮੈਂ ਵੀ ਹੁਣੇ ਫਸਲ ਆਪਣੀ ਉਤਾਰ ਕੇ ਹਟਿਆ, ਮੇਰੀ ਆਹ ਹੈ ਤੇ ਟਰਾਲਾ ਉਹ ਖੜ੍ਹਾ ਤੇ ਨਾਲ ਦੀ ਨਾਲ ਉੱਪਰ ਤੇ ਪੱਖਾ ਲਾ ਤਾ ਸੀਗਾ, ਭਈਏ ਰੋਟੀ ਲੱਗੇ ਵੇ ਖਾਣ ਤੇ ਉਹ ਕਹਿੰਦੇ ਵੀ ਅਸੀਂ ਤੁਹਾਡੀ ਭਰ ਦੇਣੀ ਹੈ ਜੀ, ਕਿਉਂਕਿ ਟਾਈਮ ਵੀ ਹੋ ਗਿਆ ਹੋਇਆ। ਹੁਣ ਤਾਂ ਫਸਲਾਂ ਤਕਰੀਬਨ ਗਿੱਲੀਆਂ ਹੈ ਨਹੀਂ ਕਿਸੇ ਦੀਆਂ, ਨਰਮ ਹੈ ਨਹੀਂ, ਜਿਹਦੇ ਕਰਕੇ ਨਾਲ ਦੀ ਨਾਲ ਭਰਾਈ ਹੋ ਰਹੀ ਹੈ ਤੇ ਗੱਡੀਆਂ ਲੋਡ ਹੋ ਰਹੀਆਂ ਇੱਧਰ ਉੱਧਰ। ਤੇ ਇਹ ਕਹਿੰਦੇ ਵੀ ਮੇਰੇ ਆੜ੍ਹਤੀ ਸਾਹਿਬ ਕਹਿੰਦੇ ਵੀ ਛੇਤੀ ਦੇ ਕੇ ਬਾਈ ਦੀ ਭਰ ਦਿਓ। ਉਹ ਤੋਂ ਬਾਅਦ ਦੋ ਗੱਡੀਆਂ ਆਈਆਂ ਖੜ੍ਹੀਆਂ ਲੋਡਿੰਗ ਵਾਸਤੇ ਇਹਨਾਂ ਦੀਆਂ, ਇਹ ਵੀ ਭਰ ਕੇ ਇਹਨਾਂ ਨੇ ਭੇਜਣੀਆਂ। ਤੇ ਜਾਣੀ ਕਿ ਕਹਿਣ ਦਾ ਭਾਵ ਆ, ਇਸ ਵਾਰ ਕੋਈ ਤੰਗੀ ਤੁੰਗੀ ਜ਼ਿਆਦਾ ਮਹਿਸੂਸ ਨਹੀਂ ਹੋਈ ਹੈਗੀ ਕਿਸੇ ਨੂੰ ਵੀ। ਤੇ ਜਿੱਕਣਾ ਪਿੱਛੇ ਧਾਨਾਂ ਦੇ ਵਿੱਚ ਥੋੜ੍ਹੇ ਜਿਹੇ ਤੰਗ ਹੋਏ ਸੀਗੇ ਸਾਰੇ, ਤੇ ਇਸ ਵਾਰ ਨਹੀਂ ਤੰਗ ਹੋਏ ਹੈਗੇ। ਇਸ ਵਾਰ ਕਣਕ ਠੀਕ ਹੈ ਚੱਕ ਹੋ ਗਈ। ਤੇ ਧਾਨਾਂ ਨੂੰ ਤਾਂ ਫਿਰ ਹਰ ਵਾਰ ਇਹ ਤੰਗ ਕਰਨ ਵਾਲੀ ਗੱਲ ਆ ਵੀ ਗੌਰਮੈਂਟ ਸੈਂਟਰ ਚੱਕਦੀ ਹੁੰਦੀ ਜ਼ਿਆਦਾਤਰ, ਉਹਨੂੰ ਤੰਗ ਕਰਦੀ ਹੈ। ਇਸ ਵਾਰ ਕਣਕ ਦੀ ਜ਼ਿਆਦਾ ਜ਼ਰੂਰਤ ਸੀ, ਤਾਂ ਕਰਕੇ ਉਹਨਾਂ ਨੇ ਕਣਕ ਦਾ ਵੀ ਇਹ ਕੰਮ ਕਰ ਲਿਆ। ਤੇ ਹੁਣ ਦੇਖਦੇ ਹਾਂ ਜੀ ਥੋੜ੍ਹੀ ਦੇਰ ਤੱਕ ਮੇਰੇ ਵਾਲੀ ਕਣਕ ਨੂੰ, ਫਿਰ ਤੁਹਾਨੂੰ ਆਪਾਂ ਫਿਰ ਦਿਖਾਵਾਂਗੇ। ਤੇ ਇਹ ਹੈਗਾ ਜੀ ਰੋਪੜ ਮੰਡੀ ਦਾ ਵਿਊ ਆ ਜਿਹੜਾ ਇਸ ਸਮੇਂ। ਲਓ ਜੀ, ਹੋ ਗਈ ਭਰਤੀ ਸ਼ੁਰੂ। ਤਿੰਨ ਲਾਈਨਾਂ, ਚਾਰ ਲਾਈਨਾਂ ਹੋ ਗਈਆਂ, ਚੌਥੀ ਲਾਈਨ ਚੱਲ ਰਹੀ ਹੈ। ਗਰਮੀ ਪੂਰੀ ਹੋਈ ਪਈ ਹੈ।
ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਛੁੱਟੀ ਆ।